ਆਪਾਂ ਇਹਦੇ ਵਿੱਚ ਜਿਹੜੀ ਆਪਾਂ ਗੋਭੀ ਫਰਾਈ ਕੀਤੀ ਹੋਈ ਸੀ ਉਹ ਆਪਾਂ ਪਾ ਦਿੰਦੇ ਹਾਂ। ਸਾਰੀ ਗੋਭੀ ਨੂੰ ਪਾ ਕੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਸ ਨੂੰ 4 ਤੋਂ 5 ਮਿੰਟ ਤੱਕ ਚੰਗੀ ਤਰ੍ਹਾਂ ਹੋਰ ਭੁੰਨਾਂਗੇ ਤਾਂ ਕਿ ਗੋਭੀ ਦੇ ਵਿੱਚ ਜੇ ਕੋਈ ਥੋੜਾ ਮੋਟਾ ਕੱਚਾਪਨ ਹੋਏਗਾ ਤਾਂ ਪੂਰੀ ਤਰੀਕੇ ਨਾਲ ਪੱਕ ਜਾਏਗਾ। ਥੋੜਾ ਜਿਹਾ ਆਪਾਂ ਪਾਣੀ ਦੇ ਮਿਕਸ ਕਰਦੇ ਹਾਂ ਕਿਉਂਕਿ ਗ੍ਰੇਵੀ ਆਪਣੀ ਜ਼ਿਆਦਾ ਥਿਕ ਹੋ ਚੁੱਕੀ ਹੈ। ਕਿ ਮਸਾਲੇ ਨੇ ਘਿਓ ਹੈ ਜਿਹੜਾ ਛੱਡ ਦਿੱਤਾ। ਹੁਣ ਇੱਥੇ ਮੈਂ ਇੱਕ ਦਿਨ ਦੀ ਮਲਾਈ ਲਈ ਸੀ ਤੇ ਉਸ ਨੂੰ ਮੈਂ ਚੰਗੀ ਤਰ੍ਹਾਂ ਫੈਂਟਾ ਮਾਰਦਾ, ਕਿਉਂਕਿ ਆਪਣੀ ਸਬਜ਼ੀ ਦਾ ਨਾਮ ਹੈ ਗੋਭੀ ਮਲਾਈ ਤੇ ਇਸ ਦੇ ਵਿੱਚ ਆਪਾਂ ਮਲਾਈ ਨੂੰ ਯੂਜ਼ ਕੀਤਾ ਤੇ ਸਾਰੀ ਮਲਾਈ ਆਪਾਂ ਇਸ ਦੇ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੁਸੀਂ ਇਹ ਮਲਾਈ ਦੀ ਜਗ੍ਹਾ ਤੇ ਕਰੀਮ ਵੀ ਲੈ ਸਕਦੇ ਹੋ, ਪਰ ਘਰ ਦੀ ਫਰੈਸ਼ ਮਲਾਈ ਹੈ। ਤੇ ਸਬਜ਼ੀ ਆਪਣੀ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਥੋੜੀ ਜੀ ਕਸੂਰੀ ਮੇਥੀ ਨੂੰ ਮਸਲ ਕੇ ਪਾ ਦਾਂਗੇ।